ਅ, ਕਰੀਬ ਦਸ ਵਜੇ ਰਾਤ ਅ, ਤਿੰਨ ਲੜਕੇ ਅਮਨਪ੍ਰੀਤ ਸਿੰਘ ਵਿੱਕੀ, ਹਰਮਨਜੋਤ ਸਿੰਘ ਸਿੰਘਾ ਅਤੇ ਇੰਦਰਜੀਤ ਅ, ਸਾਡੇ ਮੁੰਡੇ ਸੁਖਪਾਲ ਸਿੰਘ ਨੂੰ ਜਬਰੀ ਘਰੋਂ ਲਿਜਾ ਕੇ ਉਸ ਦੀ ਬਾਹਰ ਕੁੱਟਮਾਰ ਕੀਤੀ ਸੀ ਤੇ ਜਿਸ ਦੇ ਸਬੰਧ ਵਿੱਚ ਆਪਾਂ ਮੁਕੱਦਮਾ ਨੰਬਰ ਉਨਤਾਲੀ ਅਧੀਨ ਧਾਰਾ ਤਿੰਨ ਸੌ ਸੱਤ, ਚਾਰ ਸੌ ਅਠਵੰਜਾ, ਤਿੰਨ ਸੌ ਪੈਂਹਠ, ਤਿੰਨ ਸੌ ਤੇਈ, ਪੰਜ ਸੌ ਛੇ, ਚੌਂਤੀ ਆਈਪੀਸੀ ਦਰਜ ਰਜਿਸਟਰ ਕਰ ਦਿੱਤਾ, ਜੋ ਹੁਣ ਮਾਰਨਿੰਗ ਸਾਨੂੰ ਇੰਟੀਮੇਸ਼ਨ ਮਿਲੀ ਹੈ।
ਨਾ ਪਾਏ ਨਹੀਂ ਹੋਰ ਦੇ ਪਾਤੇ ਮੂਹਰੇ ਤੇ।
ਬਾਕੀ ਮੋਟੀ ਮੋਟੀ ਗੱਲ ਇਹ ਆ ਵੀ ਠੀਕ ਹੈ ਨਾ ਵੀ ਜਿਹੜੀ ਪੁਲਿਸ ਦੀ ਕਾਰਵਾਈ ਨਾ, ਪੁਲਿਸ ਦੀ ਕਾਰਵਾਈ ਸਾਡੇ ਵੱਲੋਂ ਤੁਸੀਂ ਬੇਚਿੰਤ ਹੋ ਜਾਓ ਸੌ ਪਰਸੈਂਟ ਅਸੀਂ ਤੁਹਾਡੇ, ਠੀਕ ਹੈ। ਇਹਦੇ ਜੁੱਤੀਆਂ ਮਾਰ ਕੇ ਪੁੱਛ ਕੇ ਇਹਦੇ ਤੋਂ ਜੋ ਜੋ ਵੀ ਸਾਰੀ ਗੱਲ ਹੈਗੀ ਆ, ਠੀਕ ਹੈ, ਇਹਨੂੰ ਸਵੇਰੇ ਕਰਾਂਗੇ। ਮੈਂ ਤੁਸੀਂ ਰਜੇ ਸਾਰੇ ਕੰਮ ਕਾਰ ਵਾਲੇ ਬੰਦੇ ਹੋ, ਤੁਸੀਂ ਰੋਜ਼-ਰੋਜ਼ ਆ ਵੀ ਨਹੀਂ ਸਕਦੇ ਮੇਰੇ ਠੀਕ ਹੈ। ਤੁਹਾਨੂੰ ਸਾਰਿਆਂ ਨੂੰ ਆਉਣ ਦੀ ਲੋੜ ਨਹੀਂ, ਤੁਸੀਂ ਇਹਨਾਂ ਨੂੰ ਕਹੋ ਦੋ ਚਾਰ ਬੰਦੇ ਨਾਲ ਆ ਕੇ ਮੇਰੇ ਨਾਲ।
ਗਰੀਬ ਆ ਤਾਂ ਬਾਪ ਦੇ ਸਾਰਾ ਕੰਮ।
ਨਹੀਂ, ਮੈਨੂੰ ਪਤਾ, ਮੈਨੂੰ ਪਤਾ, ਉਹ ਨਾਲ ਉਹਦਾ ਜਿਹੜਾ ਰਿਹਾ ਉਹਦਾ ਭਤੀਜਾ, ਉਹਦੇ ਮੁੰਡੇ ਦੀ।
ਮਾਂ ਵਿਚਾਰੀ ਉਹ ਬਿਮਾਰ ਆ।
ਕੱਲ ਤਕਰੀਬਨ ਸਾਢੇ ਗਿਆਰਾਂ ਵਜੇ ਸਾਨੂੰ ਮਾਰਨਿੰਗ ਵਿੱਚ ਇੱਕ ਰੁੱਕਾ ਪੀਜੀਆਈ ਚੰਡੀਗੜ੍ਹ ਤੋਂ ਰਿਸੀਵ ਹੋਇਆ ਕਿ ਸੁਖਪਾਲ ਸਿੰਘ ਉਰਫ ਕਾਲੂ ਪੁੱਤਰ ਬਲਵੀਰ ਸਿੰਘ ਵਾਸੀ ਦੋਹਲਾ ਜ਼ਖਮੀ ਹਾਲਤ ਵਿੱਚ ਪੀਜੀਆਈ ਚੰਡੀਗੜ੍ਹ ਵਿੱਚ ਦਾਖਲ ਕੀਤਾ ਗਿਆ ਹੈ, ਅ, ਜਿਸ ਦੇ ਬਾਅਦ ਅਸੀਂ ਆਪਣਾ ਤਫਤੀਸ਼ੀ ਅਫਸਰ ਮੌਕਾ ਪਰ ਉੱਥੇ ਉਸ ਦੇ ਬਿਆਨ ਲੈਣ ਲਈ ਭੇਜਿਆ ਸੀ, ਜੋ ਅਨਫਿਟ ਹੋਣ ਕਾਰਨ ਉਸ ਦੀ ਮਾਤਾ ਸ਼ਿੰਦਰਪਾਲ ਨੇ ਆਪਣੇ ਬਿਆਨਾਂ ਵਿੱਚ ਲਿਖਵਾਇਆ ਕਿ ਕੱਲ੍ਹ ਕਰੀਬ ਦਸ ਵਜੇ ਰਾਤ ਅ, ਤਿੰਨ ਲੜਕੇ ਅਮਨਪ੍ਰੀਤ ਸਿੰਘ ਵਿੱਕੀ, ਹਰਮਨਜੋਤ ਸਿੰਘ ਸਿੰਘਾ ਅਤੇ ਇੰਦਰਜੀਤ ਅ, ਸਾਡੇ ਮੁੰਡੇ ਸੁਖਪਾਲ ਸਿੰਘ ਨੂੰ ਜਬਰੀ ਘਰੋਂ ਲਿਜਾ ਕੇ ਉਸ ਦੀ ਬਾਹਰ ਕੁੱਟਮਾਰ ਕੀਤੀ ਸੀ ਤੇ ਜਿਸ ਦੇ ਸਬੰਧ ਵਿੱਚ ਆਪਾਂ ਮੁਕੱਦਮਾ ਨੰਬਰ ਉਨਤਾਲੀ ਅਧੀਨ ਧਾਰਾ ਤਿੰਨ ਸੌ ਸੱਤ, ਚਾਰ ਸੌ ਅਠਵੰਜਾ, ਤਿੰਨ ਸੌ ਪੈਂਹਠ, ਤਿੰਨ ਸੌ ਤੇਈ, ਪੰਜ ਸੌ ਛੇ, ਚੌਂਤੀ ਆਈਪੀਸੀ ਦਰਜ ਰਜਿਸਟਰ ਕਰ ਦਿੱਤਾ, ਜੋ ਹੁਣ ਮਾਰਨਿੰਗ ਸਾਨੂੰ ਇੰਟੀਮੇਸ਼ਨ ਮਿਲੀ ਹੈ ਕਿ ਹਾਲਤ ਗੰਭੀਰ ਹੋਣ ਕਾਰਨ ਮਜਰੂਬ ਸੁਖਪਾਲ ਸਿੰਘ ਦੀ ਮੌਤ ਹੋ ਚੁੱਕੀ ਹੈ। ਜੋ ਸਾਡੀ ਪੋਸਟਮਾਰਟਮ ਦੀ ਪ੍ਰੋਸੀਡਿੰਗ ਹੈ ਉਹ ਚੱਲ ਰਹੀ ਹੈ। ਜੋ ਵੀ ਪੋਸਟਮਾਰਟਮ ਤੋਂ ਬਾਅਦ ਤਿੰਨ ਸੌ ਦੋ ਰੈਲੇਵੈਂਟ ਜੋ ਸੈਕਸ਼ਨ ਆ ਤਿੰਨ ਸੌ ਦੋ ਆਈਪੀਸੀ ਦਾ, ਉਹਦਾ ਵਾਧਾ ਕੀਤਾ ਜਾਊਗਾ। ਦੋਸ਼ੀਆਂ, ਤਿੰਨੋਂ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਇੱਕ ਅਣਪਛਾਤਾ, ਉਹਨੂੰ ਵੀ ਆਇਡੈਂਟੀਫਾਈ ਕਰਕੇ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਊਗਾ।